ਭੈਣਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਦੇ ਆਂ ਕਿ ਜਿਹੜੀਆਂ ਕੱਲ ਬਠਿੰਡੇ ਦੇ ਵਿੱਚ ਚਿੱਟੇ ਨਾਲ ਤਿੰਨ ਮੌਤਾਂ ਹੋਈਆਂ, ਚਿੱਟਾ ਪੀਣ ਨਾਲ, ਸਰਿੰਜਾਂ ਵਿੱਚੇ ਰਹਿ ਗਈਆਂ। ਇੱਕ ਤਾਂ ਝੁੰਬੇ ਦਾ ਸੀਗਾ, ਨੇੜੇ ਹੀ ਆਪਣੇ। ਇੱਕ ਸੀਗਾ ਰੁੱਗੂ ਬੰਗੀ ਨੇੜੇ ਰਾਮਾ ਮੰਡੀ, ਰੁੱਗੂ ਪਿੰਡ ਸੱਚ, ਸੌਰੀ ਵੀਰ, ਰੁੱਗੂ ਬੰਗੀ ਨੇੜੇ ਰਾਮਾ ਮੰਡੀ। ਤੇ ਇੱਕ ਰਾਮਪੁਰੇ ਦਾ ਕੋਈ ਗਲੀ ਮੁਹੱਲਾ ਹੈਗਾ, ਉੱਥੋਂ ਦੀ ਸੀਗੀ। ਇੱਕ ਹੈਰਾਨੀਜਨਕ ਹੋਰ ਉੱਥੇ ਗੱਲ ਸਾਹਮਣੇ ਦੇਖਣ ਨੂੰ ਮਿਲੀ ਕਿ ਉਹ ਪਰਿਵਾਰਾਂ ਨੇ ਮੰਨ ਲਾ ਵੀ ਬਿਨਾਂ ਪੋਸਟਮਾਰਟਮ ਤੋਂ ਮੁੰਡਿਆਂ ਦਾ ਸੰਸਕਾਰ ਕਰਤਾ। ਉਹਦੇ ਵਿੱਚ ਦੇਖੋ ਬਈ ਉਹਨਾਂ ਦੀ ਕੀ ਮਜਬੂਰੀ ਹੈ, ਕੀ ਹੈਗਾ ਕੀ ਨਹੀਂ, ਇਸ ਬਾਰੇ ਆਪਾਂ ਬਾਰੇ ਗੱਲ ਨਹੀਂ ਕਰਨੀ। ਬਹੁਤ ਮਾੜਾ ਹੋਇਆ। ਦਿਨੋਂ ਦਿਨ ਪੰਜਾਬ ਦੇ ਵਿੱਚ ਇਹ ਜ਼ਹਿਰ ਫੈਲਦਾ ਜਾ ਰਿਹਾ ਤੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਤੇ ਸਾਡੇ ਆਪ ਨੇੜੇ ਇੱਥੇ ਦੋਸਤੋ ਇੱਕ ਪਿੰਡ ਹੈਗਾ, ਚਲੋ ਉੱਥੇ 100 ਤੋਂ ਪਲੱਸ ਮੌਤਾਂ ਹੋ ਗਈਆਂ ਹੁਣ ਦੀ ਘੜੀ 'ਚ, 110-15 ਹੋਣਗੀਆਂ। ਤੇ ਵਾਰਡ ਵਿਹੜੇ ਰੱਖ ਲਓ, ਮੰਨ ਲਾ ਵੀ ਉਹ ਖਾਲੀ ਹੋਏ ਪਏ ਆ। ਉੱਥੇ ਇੱਕ ਪਿੰਡ ਦੇ ਵਿੱਚ ਲੋਕਾਂ ਨੇ ਕੰਧਾਂ ਤੇ ਲਿਖਤਾ ਦੁਖੀ ਹੋ ਕੇ ਵੀ ਚਿੱਟਾ ਆਹ ਗਲੀ ਚੋਂ ਮਿਲਦਾ, ਚਿੱਟਾ ਇੱਧਰੋਂ ਮਿਲਦਾ। ਊਂ ਆਪਾਂ ਨੂੰ ਤਾਂ ਪਿੰਡਾਂ 'ਚ ਤਾਂ ਸਾਰਿਆਂ ਨੂੰ ਪਤਾ ਹੁੰਦਾ ਹੀ ਹੈਗਾ ਵੀ ਕਿਹੜਾ ਵੇਚਦਾ, ਕਿਹੜਾ ਪੀਂਦਾ, ਕਿਹੜਾ ਖਾਂਦਾ ਹੈਗਾ, ਪਰ ਪਿੰਡ ਬੇਸ 'ਤੇ ਅਗਲਾ ਨਹੀਂ ਉਹ ਕਰਦਾ ਹੈਗਾ। ਜਿਨ੍ਹਾਂ ਦੇ ਨੂੰ ਬਈ ਨੌਜਵਾਨ ਜਵਾਕ ਧੀਆਂ ਪੁੱਤ ਗਏ, ਮੁੰਡੇ ਗਏ, ਬੱਚੇ ਛੱਡ ਗਏ ਮਗਰ, ਉਹਨਾਂ ਨੇ ਵੀ ਕੰਧਾਂ ਤੇ ਲਿਖਤਾ। ਤੇ ਭਰਾਵੋ, ਮੰਨ ਲਾ ਵੀ ਪੁਲਿਸ ਵਾਲੇ ਮੁਲਾਜ਼ਮ ਭਰਾ ਉਹ ਲਿਖੇ ਨੂੰ ਆਪ ਮਿਟਾਉਂਦੇ ਦੇਖੇ ਗਏ ਆ। ਆਮ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਗਾ ਵੀ ਜੀ ਮੰਨ ਲਾ ਵੀ ਇਹ ਲਿਖਿਆ ਉੱਤੇ ਰੰਗ ਮਿਟਾਉਣ ਨਾਲ ਚਿੱਟਾ ਤਾਂ ਨਹੀਂ ਮਿਟਦਾ, ਨਸ਼ਾ ਤਾਂ ਨਹੀਂ ਮੁੱਕਦਾ।
ਇੱਕ ਪਾਸੇ ਤਾਂ ਮੰਨ ਲਾ ਵੀ ਸਰਕਾਰ ਚਲਾਈ ਬੈਠੀ ਹੈ ਯੁੱਧ ਨਸ਼ਿਆਂ ਵਿਰੁੱਧ, ਲੱਖਾਂ ਹੀ ਛੱਡੋ ਕਰੋੜਾਂ ਰੁਪਈਆਂ ਦੇ ਮੰਨ ਲਾ ਵੀ ਇਸ਼ਤਿਹਾਰ ਲੱਗੇ ਪਏ ਆ ਤੇ ਟੀ-ਸ਼ਰਟਾਂ ਵੰਡੀਆਂ ਗਈਆਂ ਕਿ ਸੀਐਮ ਮਾਨ ਸਾਹਿਬ ਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹੌਲੀ ਹੌਲੀ ਦੇਖਣ 'ਚ ਦੋਸਤੋ ਇਹ ਆਈ ਜਾਂਦਾ ਤੇ ਉਹੀ ਨੌਜਵਾਨਾਂ ਦੇ ਜਿਨ੍ਹਾਂ ਦੇ ਯੁੱਧ ਨਸ਼ਿਆਂ ਵਿਰੁੱਧ ਟੀ-ਸ਼ਰਟਾਂ ਪਾਈਆਂ ਹੁੰਦੀਆਂ ਤੇ ਉਹੀ ਚਿੱਟੇ ਦੇ ਟੀਕੇ ਲਾਈ ਜਾਂਦੇ ਹੁੰਦੇ ਆ ਤੇ ਮਰੇ ਵੀ ਹੈਗੇ ਆ। ਹੁਣ ਜੇ ਕੋਈ ਸਰਕਾਰ ਨੂੰ ਕੋਈ ਬੰਦਾ ਮੰਨ ਲਾ ਵੀ ਇੰਟਰਵਿਊ ਕਰਦਾ ਜਾਂ ਸਵਾਲ ਪੁੱਛਦਾ ਤਾਂ ਇਹ ਕਹਿੰਦੇ ਜੀ ਪੰਜਾਬ ਦੇ ਇੰਨੇ ਹਜ਼ਾਰ ਪਿੰਡ ਅਸੀਂ ਨਸ਼ਾ ਮੁਕਤ ਕਰਤੇ। ਤੇ ਫਿਰ ਐਂ ਨਹੀਂ ਸਮਝ ਆਉਂਦੀ ਕਿ ਇਹ ਮੰਨ ਲਾ ਵੀ ਜਿਹੜੇ ਰੋਜ਼ਾਨਾ ਆਪਾਂ ਨੂੰ ਇੱਕ ਦੋ ਮੌਤਾਂ ਦਾ ਜਦੋਂ ਮੋਬਾਇਲ ਔਨ ਕਰਦੇ ਆ ਡਾਟਾ ਖੋਲ੍ਹ ਕੇ, ਤਾਂ ਕਈ ਵਾਰੀ ਤਾਂ ਸਭ ਤੋਂ ਪਹਿਲੀ ਖਬਰ ਹੀ ਇਹ ਮਿਲਦੀ ਹੈ ਕਿ ਫਲਾਨੇ ਪਿੰਡ ਦੇ ਵਿੱਚ ਚਿੱਟੇ ਦਾ ਟੀਕਾ ਲਾਉਣ ਨਾਲ ਨੌਜਵਾਨ ਦੀ ਮੌਤ ਹੋ ਗਈ। ਬਹੁਤ ਬਈ ਦੁੱਖ ਲੱਗਦਾ ਗਾ ਇਸ ਚੀਜ਼ ਨੂੰ ਦੇਖ ਕੇ, ਸੁਣ ਕੇ ਵੀ ਯਾਰ ਕਿਵੇਂ ਮਾਂ ਪਿਓ ਬੱਚੇ ਨੂੰ ਪਾਲਦਾ, ਪਲੋਸਦਾ, ਵੱਡਾ ਕਰਦਾ, ਆਪ ਗਰਮੀਆਂ ਸਰਦੀਆਂ ਵਿੱਚ ਨੰਗੇ ਪੈਰੀਂ ਭੁੱਖਾ ਤਿਹਾਇਆ ਦਿਨ ਕੱਢਦਾ ਤੇ ਆਪਣੇ ਜਵਾਕਾਂ ਨੂੰ ਮੰਨ ਲਾ ਵੀ ਜ਼ਰੂਰ ਰੱਜਵੀਂ ਰੋਟੀ ਦਿੰਦਾ ਗਾ। ਤੇ ਜਦੋਂ ਬਾਈ ਉਹਨਾਂ ਦੀ ਇਹ ਜਿਹੀ ਖਬਰ ਸੁਣਦੇ ਆ ਤੇ ਉਹਨਾਂ ਦਾ ਤਾਂ ਦਿਲ ਪੁੱਛੇ ਹੀ ਲੋੜੀ ਦਾ ਹੋਣਾ ਵੀ ਜਿਨ੍ਹਾਂ ਦਾ ਬੱਚਾ ਹੈਗਾ, ਤੇ ਦੁੱਖ ਤਾਂ ਬਈ ਆਪ ਨੂੰ ਵੀ ਲੱਗਦਾ ਵੀ ਯਾਰ ਆਹ ਕੀ ਭਾਣਾ ਵਰਤ ਗਿਆ। ਤੇ ਪਰਸੋਂ ਬਾਈ ਮੰਨ ਲਾ ਵੀ ਇੱਕ ਕੁਲਵਿੰਦਰ ਸਿੰਘ ਝੋਟੇ ਨੇ ਉਹ ਬੰਦਾ ਚੱਕਿਆ ਤੇ ਦੇਖ ਕੇ ਭੈਣ ਨਾ ਵੀ ਐਡਾ ਸੋਹਣਾ ਸੁਨੱਖਾ ਯਾਰ, ਐਡੀ ਤਕੜੀ ਦੇਹ ਪਈ ਬੰਦੇ ਦੀ ਤੇ ਬੇਸੁੱਧ ਹੋਇਆ ਪਿਆ ਬਈ ਕੰਡਿਆਂ ਵਾਲੀ ਤਾਰ ਦੇ ਉੱਤੇ। ਯਾਰ ਮੰਨ ਲਾ ਵੀ ਕਿੱਧਰ ਨੂੰ ਕੀ ਸਿਸਟਮ ਜਾ ਰਿਹਾ। ਲੋਕਾਂ ਨੇ ਕਿੰਨੇ ਆਸਾਂ ਉਮੀਦਾਂ ਨਾਲ ਬਦਲਾਅ ਦੀ ਸਰਕਾਰ ਲਿਆਂਦੀ, ਪੁਰਾਣੀਆਂ ਸਰਕਾਰਾਂ ਤੋਂ ਅੱਕੇ ਪਏ ਸੀਗੇ ਤੇ ਲੋਕਾਂ ਨੇ ਮੰਨ ਲਾ ਵੀ ਇਹ ਇੱਕ ਆਸ ਉਮੀਦ ਸੀਗੀ ਕਿ ਯਾਰ ਸਾਡਾ ਕੋਈ ਫਾਇਦਾ ਹੋ ਜੂ, ਭਲਾ ਹੋ ਜੂ। ਸਭ ਤੋਂ ਪਹਿਲਾਂ ਭਲਾ ਤਾਂ ਲੋਕਾਂ ਨੇ ਬਸ ਇਸ ਨਸ਼ੇ ਦਾ ਹੀ ਮੰਗਿਆ ਸੀਗਾ ਵੀ ਨਸ਼ਾ ਪੰਜਾਬ 'ਚੋਂ ਚਿੱਟਾ ਕੋਹੜ ਖਤਮ ਹੋ ਜੇ ਤੇ ਮਾਵਾਂ ਦੇ ਪੁੱਤ ਬਚ ਜਾਣਗੇ। ਪਰ ਦੋਸਤੋ ਪਹਿਲਾਂ ਆਪਾਂ ਚਿੱਟਾ ਮੰਨ ਲਾ ਵੀ ਨਸ਼ਾ ਨੌਜਵਾਨ ਹੀ ਕਰਦੇ ਸੁਣਦੇ ਹੁੰਦੇ ਸੀ, ਵੇਂਹਦੇ ਹੁੰਦੇ ਸੀਗੇ। ਤੇ ਹੁਣ ਤਾਂ ਬਈ ਆਪਾਂ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ ਕਿ ਨੌਜਵਾਨ ਕੁੜੀਆਂ ਵੀ ਇਸ ਦਲਦਲ 'ਚ ਪੈ ਗਈਆਂ।
ਕੀ ਯਾਰ ਮੰਨ ਲਾ ਵੀ ਤੁਸੀਂ ਕਿੰਨੇ ਤਾਂ ਆਪਣੇ ਮੰਨ ਲਾ ਵੀ ਹਰੇਕ ਪਿੰਡ ਦੇ ਵਿੱਚੋਂ ਤੁਸੀਂ ਬਾਈ ਜਿਹੜਾ ਵੀ ਮੇਰਾ ਭਰਾ ਲਾਈਵ ਵੇਂਹਦਾ, ਤੁਸੀਂ ਅੰਕੜੇ ਕੱਢ ਕੇ ਦੇਖਿਓ ਵੀ ਕਿੰਨਿਆਂ ਨੂੰ ਤਾਂ ਆਪਣੇ ਸਰਕਾਰੀ ਨੌਕਰੀ ਮਿਲ ਗਈ, ਕਿੰਨੇ ਆਪਣੇ ਨਸ਼ੇ ਤੋਂ ਮੁਕਤ ਨੌਜਵਾਨ ਅਤੇ ਕਿੰਨੇ ਆਪਣੇ ਨੌਜਵਾਨ ਬਾਹਰ ਜਾ ਵੜੇ। ਇਸ ਬਾਰੇ ਜ਼ਰੂਰ ਦੇਖਿਓ ਭਰਾਵੋ। ਤੁਹਾਨੂੰ ਕੀ ਜਿਹੜੇ ਮੰਨ ਲਾ ਵੀ ਗਿਣਤੀ ਵਧੂਗੀ ਨਾ, ਉਹ ਨਸ਼ੇ 'ਤੇ ਬਾਹਰ ਜਾਣ ਵਾਲਿਆਂ ਦੀ ਵਧੂਗੀ, ਕਿਉਂ ਜ਼ਿਆਦਾਤਰ ਜਾਂ ਤਾਂ ਨੌਜਵਾਨ ਬਾਹਰ ਜਾਈ ਜਾਂਦੇ ਆ, ਉਦੋਂ ਬਾਅਦ ਮੰਨ ਲਾ ਵੀ ਥੋੜ੍ਹੀ ਜਿਹੀ ਵੱਧ ਗਿਣਤੀ ਇੱਧਰ ਨਸ਼ੇ ਕੰਨੀ ਆਈ ਜਾਂਦੀ ਹੈ। ਅਤੇ ਜਿਹੜੇ ਮੁਲਾਜ਼ਮਾਂ ਦੀ ਗਿਣਤੀ ਆਊਗੀ ਉਹ ਤਾਂ ਬਾਈ ਜੀ ਤੀਜੇ ਨੰਬਰ 'ਤੇ ਆਉਂਦੀ ਹੈ। ਚਲੋ ਹੋ ਸਕਦਾ ਆਪਾਂ ਤਾਂ ਆਸ ਉਮੀਦ ਕਰਦੇ ਹਾਂ ਕਿ ਸਾਰੇ ਪਿੰਡਾਂ ਦੇ ਵਿੱਚ ਹੋਵੇ, ਪਰ ਸਾਡੇ ਪਿੰਡ ਦੇ ਵਿੱਚ ਮੰਨ ਲਾ ਵੀ ਜਿਹੜੇ ਮੁੰਡੇ ਵਿਦੇਸ਼ ਗਏ ਹੈਗੇ ਉਹਨਾਂ ਦੀ ਗਿਣਤੀ ਵੱਧ ਹੈ। ਦੂਜੇ ਨੰਬਰ 'ਤੇ ਨੌਕਰੀਆਂ ਦੀ ਅਤੇ ਤੀਜੇ ਨੰਬਰ 'ਤੇ ਨਸ਼ੇ ਕਰਨ ਵਾਲਿਆਂ ਦੀ ਗਿਣਤੀ ਵੱਧ ਹੈ। ਤੁਸੀਂ ਵੀ ਆਪਣੇ ਭਾਵਾਂ ਦੀ ਕੋਈ ਵੀ ਬੰਦਾ ਵੇਖ ਲਓ ਨਿਗਾਹ ਮਾਰ ਕੇ ਭਰਾਵੋ, 40-40, 35-35, 30-30 ਲੱਖ ਰੁਪਈਆ ਲਾ ਕੇ ਧੀਆਂ ਪੁੱਤਾਂ ਨੂੰ ਬਾਹਰ ਭੇਜਣਾ ਬਹੁਤ ਔਖਾ ਹੈ। ਹਾਂਜੀ ਬਾਈ ਜੀ, ਨਿਤਨ ਜੀ, ਨਿਤਨ ਜੀ, ਹਾਂਜੀ, ਰਾਧਾ ਸੁਆਮੀ ਜੀ, ਸਰਦਾਰ ਜੀ, ਸਰਦਾਰ ਜੀ ਠੀਕ ਹੈ ਜੀ। ਸਰਦਾਰ ਜੀ ਮੈਂ ਨਹੀਂ ਹੋਣੀ ਇਸ ਵੀਡੀਓ ਪਰ ਰਹਿਣਾ ਹੁਣ ਆਪ ਮੁਝਸੇ ਬਾਤ। ਅਤੇ ਚਲੋ ਜੋ ਵੀ ਭੈਣ ਭਰਾ ਜੁੜੇ ਆ ਨਾਲ ਵੇਂਹਦੇ, ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਭਰਾਵਾਂ ਦੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਸੱਚਾ ਪਾਤਸ਼ਾਹ ਸਭ 'ਤੇ ਮਿਹਰ ਭਰੇ ਹੱਥ ਰੱਖੀ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ। ਹਾਂ ਦੋਸਤੋ, ਆਪਾਂ ਗੱਲ ਕਰ ਰਹੇ ਸੀ ਕਿ ਜਿਹੜੀਆਂ ਅੱਜ ਕੀ ਮੰਨ ਲਾ ਯਾਰ, ਜਦੋਂ ਆਪਾਂ ਰੋਜ਼ ਹੀ ਵੇਹਣੇ ਆ ਫੋਨ ਕੱਢ ਕੇ ਵੀ ਬਸ ਜ਼ਿਆਦੇ ਆਪਾਂ ਨੂੰ ਫੇਸਬੁੱਕ 'ਤੇ ਜਾਂ YouTube 'ਤੇ ਬਸ ਆਹੀ ਮਿਲਦੀਆਂ, ਕਿਸੇ ਦੇ ਸਰਿੰਜ ਬਾਂਹ 'ਚੋਂ ਨਿਕਲ ਗਈ, ਕਿਤੇ ਕਿਸੇ ਦੇ ਸਰਿੰਜ ਰਹਿ ਗਈ। ਅਤੇ ਸਰਕਾਰ ਇੱਕ ਪਾਸੇ ਫੁੱਲ ਜ਼ੋਰ ਲਾ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਪਿੰਡਾਂ ਦੀ ਗਿਣਤੀ ਵਧਾ, ਇੱਕ MLA ਗਿਣਤੀ ਵਧਾ ਦਿੰਦਾ, ਦੂਜਾ ਘਟਾ ਦਿੰਦਾ। ਉਹ ਕਹਿੰਦਾ ਸੀ ਇੰਨੇ ਪਿੰਡ ਨਸ਼ੇ ਤੋਂ ਮੁਕਤ ਕਰਤੇ, ਉਹ ਕਹਿੰਦਾ ਸੀ ਇੰਨੇ ਕਰਤੇ। ਅਤੇ ਜਿਹੜੀ ਹਕੀਕਤ ਆਪਾਂ ਪਿੰਡਾਂ ਦੇ ਵਿੱਚ ਵੇਹਣੇ ਹੈਗੇ ਉਹ ਦਿਨੋਂ ਦਿਨ ਵੱਧਦੀ ਜਾਂਦੀ ਹੈ। ਅਤੇ ਪੰਜਾਬ ਪੁਲਿਸ ਹੈਗੀ, ਮੁਲਾਜ਼ਮ ਆ ਵਿਚਾਰੇ, ਇਹਨਾਂ ਨੇ ਆਪਦੀ ਡਿਊਟੀ ਕਰਨੀ ਆ ਬਈ ਜੀ, ਜਿਵੇਂ ਇਹਨਾਂ ਨੂੰ ਆਰਡਰ ਆ ਜਾਂਦਾ ਇਹ ਆਪਦਾ ਉਵੇਂ ਡਿਊਟੀ ਕਰ ਦਿੰਦੇ ਆ।
ਜੇ ਕੋਈ ਇਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਆਹ ਰੰਗ ਪੋਚਾ ਮਾਰ ਦਿਓ ਜਿੱਥੇ ਲਿਖਿਆ ਗਿਆ, ਭਾਈ ਆਪਦਾ ਡਿਊਟੀ ਸਿਰ ਮੱਥੇ ਸਮਝ ਕੇ ਉਹ ਲਿਖਿਆ ਮਿਟਾਈ ਜਾਂਦੇ ਆ, ਕਿਉਂ ਇਹਨਾਂ ਦੀ ਆਪਦੀ ਡਿਊਟੀ ਹੈਗੀ। ਅਤੇ ਪਰ ਸਹੀ ਮਾਇਨਿਆਂ ਦੇ ਵਿੱਚ ਭਰਾਵੋ ਕਹਿਣ ਨੂੰ ਕੁਛ ਕਹੀ ਜਾਓ ਕਿ ਪਿਛਲੇ 10 ਸਾਲਾਂ ਦੇ ਵਿੱਚ ਇਹ ਜਿਹੜਾ ਦਲਦਲ ਭੈੜੀ ਹੈ ਨਸ਼ੇ ਦੀ, ਵਧੀ ਹੈ, ਘਟੀ ਨਹੀਂ ਗੀ। ਫੇਰ ਇੱਕ ਆਹ ਹੋਰ ਬਿਮਾਰੀ ਹੁਣ ਚੱਲਾਈ ਬੈਠੇ ਜੀਭ ਵਾਲੀਆਂ ਗੋਲੀਆਂ ਦੀ। ਉਹ ਬਥੇਰਾ ਜਦ ਵੇਖੀ ਜਾਂਦੇ ਸੀ, ਉਹ ਕਹਿੰਦੇ ਵੀ ਪਹਿਲਾਂ ਹੋਰ ਕੋਈ ਪੋਸਤ ਪਾਸਤ ਖਾਂਦੇ ਸੀ, ਉਹ ਮਹਿੰਗਾ ਹੋ ਗਿਆ, ਹੁਣ ਜੀਭ ਵਾਲੀ ਗੋਲੀ ਲੈ ਲੈਂਦੇ ਹਾਂ। ਉਹਦੇ ਨਾਲ ਬਸ ਸਰੀਰ ਜਿਹਾ ਕੰਮੀ ਜਾਂਦਾ, ਇੱਕ ਸੈੱਟ ਰਹਿੰਦੇ ਹਾਂ, ਬਸ ਤੁਰੇ ਫਿਰਦੇ ਹਾਂ। ਯਾਰ ਕਿਹੜੇ ਕਿਹੜੇ ਸਰਕਾਰਾਂ ਵਾਅਦੇ ਕਰਕੇ ਆਪਣੇ ਨਾਲ ਸੱਤਾ 'ਚ ਆਉਂਦੀਆਂ ਅਤੇ ਉਹੀ ਸਰਕਾਰਾਂ ਜਦੋਂ ਕੁਰਸੀ 'ਤੇ ਬਹਿ ਜਾਂਦੀਆਂ ਅਤੇ ਜਿਹੜੀ ਪੰਜਾਬ ਦੀ ਜਨਤਾ ਉਹਨਾਂ ਨੂੰ ਉਹ ਕੀੜੀਆਂ ਮਕੌੜੀਆਂ ਲੱਗਣ ਲੱਗ ਜਾਂਦੀਆਂ ਹੈਗੀਆਂ ਵੀ ਆਪਾਂ ਹੁਣ ਇਹਨਾਂ ਤੋਂ ਕੀ ਲੈਣਾ, 5 ਸਾਲ ਰਾਜ ਕਰੋ ਬਸ, ਆਪਣੀ ਸਰਕਾਰ ਬਣ ਗਈ। ਪਰ ਨਹੀਂ ਬਾਈ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚਲੋ ਠੀਕ ਹੈ, 5-5 ਸਾਲਾਂ ਬਾਅਦ ਬਦਲ ਜਾਂਦੀਆਂ, ਪਰ ਜਿਹੜੀ ਸਰਕਾਰ ਨੇ ਜਿੰਨੀ ਪੰਜਾਬ ਨਾਲ ਗੱਦਾਰੀ ਕੀਤੀ ਹੈ ਨਾ ਜਨਤਾ ਨਾਲ, ਉਹ ਸੁੱਖ ਨਹੀਂ ਪਾਉਂਦੀਆਂ ਹੈਗੀਆਂ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਨਿਤਿਨ ਜੀ, ਪੰਜਾਬੀ 'ਚ ਕਰਨ ਦੇ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਭਰਾਵੋ ਅੰਗਰੇਜ਼ੀ ਕੰਨੀਓਂ ਥੋੜ੍ਹਾ ਹੱਥ ਤੰਗ ਆ, ਅੰਗਰੇਜ਼ੀ ਘੱਟ ਆਉਂਦੀ ਹੈ। ਤੇਰਾ ਮੇਰਾ ਵੀਰ ਬਹੁਤ ਬਹੁਤ ਧੰਨਵਾਦ, ਪੰਜਾਬੀ 'ਚ ਟਿੱਪਣੀ ਕਰਿਆ ਕਰੋ, ਪੜ੍ਹਨੇ ਆਸਾਨੀ ਹੋ ਗਈ। ਹਾਂਜੀ ਨਿਤਿਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਉਂਦੇ ਵੱਸਦੇ ਰਹੋ। ये आप कहाँ से वो जुड़े हुए हो भाई साहब, ਮਾੜਾ ਬਤਾ ਦੇਣਾ। ਸੱਚ ਸੌਰੀ ਬਾਈ ਜੀ, ਦੱਸ ਦੇਣਾ। ਅਤੇ ਆਪਾਂ ਗੱਲਬਾਤ ਦੋਸਤੋ ਉਹੀ ਕਰੀ ਜਾਂਦੇ ਸੀ ਕਿ ਜਦੋਂ ਇਲੈਕਸ਼ਨਾਂ ਦੇ ਦਿਨ ਵੋਟਾਂ ਆਉਂਦੀਆਂ ਤਾਂ ਉਦੋਂ ਸਰਕਾਰਾਂ ਬਹੁਤ ਬਹੁਤ ਵੱਡੇ ਮੰਨ ਲਾ ਵੀ ਵਾਅਦੇ ਕਰਦੀਆਂ। ਜਿਵੇਂ ਪਿਛਲੇ ਵੇਲੇ ਤਾਂ ਮੰਨ ਲਾ ਵੀ ਕੈਪਟਨ ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਤਾਂ ਗੁਟਕਾ ਸਾਹਿਬ ਦੀ ਵੀ ਸਹੁੰ ਖਾ ਕੇ ਤਲਵੰਡੀ ਕੰਨੀ ਹੱਥ ਕਰਕੇ ਕਿਹਾ ਸੀਗਾ ਕਿ ਮੈਂ 28 ਦਿਨਾਂ ਦੇ ਵਿੱਚ ਨਸ਼ੇ ਦਾ ਲੱਕ ਤੋੜ ਦੂੰ, ਅਤੇ ਭਰਾਵੋ 5 ਸਾਲ ਉਹ ਵੀ ਟੱਪ ਗਏ। ਉਹਦੇ 'ਤੇ ਕੁਛ ਲੋਕਾਂ ਨੂੰ ਐ ਭਰੋਸਾ ਸੀ ਕਿ ਉਹਨੇ ਪਹਿਲਾਂ ਜਿੰਨੀਆਂ ਕੋਈ ਗੱਲਾਂ ਕਹੀਆਂ ਸੀਗੀਆਂ ਉਹ ਪੂਰੀਆਂ ਕਰੀਆਂ ਸੀਗੀਆਂ। ਉਹਨਾਂ ਦੀਆਂ ਗੱਲਾਂ 'ਤੇ ਲਾਰਿਆਂ 'ਚ ਆ ਗਏ ਲੋਕ। ਫੇਰ ਹੁਣ ਦੂਜੀ ਵਾਰ ਮੰਨ ਲਾ ਵੀ 22 ਦੇ ਵਿੱਚ ਆ ਕੇ ਲੋਕਾਂ ਨੂੰ ਇੱਕ ਉਮੀਦ ਜਾਗੀ ਸੀਗੀ ਕਿ ਪੰਜਾਬ ਦਾ ਕੋਈ ਭਲਾ ਹੋ ਜਾਊਗਾ। ਕਿ ਮੰਨ ਲਾ ਵੀ ਲੋਕਾਂ ਨੇ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਕੋਈ ਅਰਵਿੰਦਰ ਕੇਜਰੀਵਾਲ ਨੂੰ ਨਹੀਂ ਜਾਣਿਆ, ਕੋਈ ਜਿਹੜੇ MLA ਉੱਠੇ ਸੀ ਉਹਨਾਂ ਦਾ ਵੀ ਨਹੀਂ ਪੁੱਛਿਆ ਵੀ ਇਹ ਕੌਣ ਹੈ, ਕਿੱਥੋਂ ਆਇਆ, ਕਿਵੇਂ ਨਹੀਂ। ਸਿਰਫ ਅਤੇ ਸਿਰਫ ਲੋਕਾਂ ਨੂੰ ਮੰਨ ਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਉਮੀਦਾਂ ਸੀਗੀਆਂ ਵੀ ਇਹ ਮੰਨ ਲਾ ਵੀ ਪੰਜਾਬ ਦਾ ਜਦੋਂ ਸੱਤਾ 'ਚ ਆ ਗਿਆ ਵੀ ਜਿਹੜੀਆਂ ਗੱਲਾਂ ਕਹਿੰਦਾ ਪੂਰੀਆਂ ਕਰੂਗਾ। ਅਤੇ ਭਰਾਵੋ, ਇਹ ਵੀ ਜਦੋਂ ਕੁਰਸੀ 'ਤੇ ਬਹਿ ਗਿਆ ਅਤੇ ਤੁਹਾਡੇ ਸਾਹਮਣੇ ਆ ਹੁਣ ਕੀ ਨਿੰਦਣ ਸੁਣਾਉਣ ਵਾਲੀ ਤਾਂ ਕੋਈ ਗੱਲਬਾਤ ਹੀ ਹੈ ਨਹੀਂ ਗੀ। ਜਿਹੜੀ ਚੀਜ਼ ਮੰਨ ਲਾ ਵੀ ਥੋੜ੍ਹੀ ਸੀ ਉਹ ਹੁਣ ਜ਼ਿਆਦਾ ਹੋਈ ਪਈ ਹੈ। ਕੋਈ ਵੀ ਲਾ ਲਓ, ਜਿਵੇਂ ਮਾਨ ਸਾਹਿਬ ਨੇ ਆਖਿਆ ਸੀ ਇੱਥੇ ਧਰਨੇ ਨਹੀਂ ਲੱਗਣੇ, ਕੋਈ ਕਿਸੇ 'ਤੇ ਲਾਠੀ ਚਾਰਜ ਨਹੀਂ ਹੋਣਾ, ਕੁਛ ਐਂ ਨਹੀਂ ਹੋਣਾ, ਅਤੇ ਸਾਰਾ ਕੁਛ ਹੀ ਉਦੋਂ ਵੱਧ ਹੋਈ ਜਾਂਦਾ ਹੈਗਾ। ਡਾਂਗਾਂ ਵੀ ਵੱਧ ਫੇਰੀਆਂ ਜਾਂਦੀਆਂ, ਧਰਨੇ ਵੀ ਉਹੀ ਲੱਗੀ ਜਾਂਦੇ ਹੈ। ਜੇ ਕੋਈ ਆਪਦਾ ਸ਼ਾਂਤਮਈ ਪ੍ਰੋਟੈਸਟ ਕਰਦਾ ਗਾ, ਉਹਦੇ ਵਿੱਚ ਵੀ ਮੰਨ ਲਾ ਵੀ ਛਿੱਤਰ ਪ੍ਰੋਬਲਮ ਨਹੀਂ ਹੋਈ ਜਾਂਦੀ ਹੈ। ਹੁਣ ਦੇਖੋ ਪੰਜਾਬ ਦੀ ਅੱਗੇ ਕਿਹੜਾ ਬਾਂਹ ਫੜਦਾ, ਕੀ ਹਾਲਾਤ ਆਉਂਦੀ ਹੈ। ਪਰ ਗੱਲ ਤਾਂ ਬਾਈ ਜੀ ਦੁੱਖ ਉਦੋਂ ਲੱਗਦਾ ਵੀ ਜਦੋਂ ਕਿਸੇ ਦਾ ਨਾ ਨੌਜਵਾਨ ਧੀ ਪੁੱਤ ਜਾਂਦਾ ਦੁਨੀਆ 'ਤੇ, ਅਤੇ ਉਸ ਪਰਿਵਾਰ 'ਤੇ ਨਾ ਤਾਂ ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ ਅਤੇ ਨਾ ਉਹ ਬਿਆਨ ਕਰ ਸਕਦੇ ਆ ਵੀ ਉਹਨਾਂ ਦਾ ਕੀ ਰਹਿ ਗਿਆ ਅਤੇ ਕੀ ਉੱਜੜ ਗਿਆ ਯਾਰ। ਅਤੇ ਕਈ ਤਾਂ ਬਾਈ ਮੰਨ ਲਾ ਵੀ ਬਸ ਰੋਟੀਆਂ ਸੇਕਣ ਵਾਲੇ ਆ, ਅਤੇ ਬਸ ਉਹਨਾਂ ਨੂੰ ਤਾਂ ਐਂ ਆ ਵੀ ਕੋਈ ਨਹੀਂ, ਕੀੜੇ ਮਕੌੜੇ ਇੱਕ ਦੋ ਵਿੱਚੋਂ ਰੁੜ ਗਏ ਤਾਂ ਫੇਰ ਕੀ ਹੋ ਗਿਆ। ਪਰ ਨਹੀਂ ਉਹ ਭਰਾਵੋ, ਆਪਦੇ ਹਿੱਕ 'ਤੇ ਹੱਥ ਧਰ ਕੇ ਦੇਖੋ। ਪਰ ਇੰਨੀ ਗੱਲ ਹੈ, ਪੰਜਾਬ ਦੀ ਇੰਨੀ ਭੋਲੀ ਭਾਲੀ ਜਨਤਾ ਨਾਲ ਜਿਹੜਾ ਵੀ ਕੋਈ ਬੰਦਾ ਇਸ ਤਰ੍ਹਾਂ ਕਰਦੀ ਹੈ ਨਾ ਸਰਕਾਰਾਂ, ਅਤੇ ਚਲੋ ਜੋ ਕੋਈ ਵਾਹਿਗੁਰੂ ਕਰੂਗਾ। ਆਪਾਂ ਤਾਂ ਇਹੀ ਦੋਸਤੋ ਸੋਚਦੇ ਹਾਂ ਕਿ ਹੇ ਸੱਚਾ ਪਾਤਸ਼ਾਹ, ਪੰਜਾਬ 'ਤੇ ਮਿਹਰ ਭਰੇ ਹੱਥ ਰੱਖੀ। ਪੰਜਾਬ ਨੂੰ ਇਕੱਲਾ ਬਸ ਆਹ ਨਸ਼ੇ ਵਾਲੇ ਜਾਲ 'ਚੋਂ ਕੱਢ ਦੀ। ਕੋਈ ਸਾਨੂੰ ਕੋਈ ਫਰੀ ਦੀਆਂ ਸਬਸਿਡੀਆਂ ਦੀਆਂ ਕੁਛ ਨਹੀਂ ਚਾਹੀਦਾ, ਬਸ ਜਿਹਦਾ ਪਰਿਵਾਰ ਤੰਦਰੁਸਤ ਹੈ ਬਾਈ ਜੀ, ਉਦੋਂ ਸਾਰਾ ਕੁਛ ਹੀ ਵਧੀਆ ਹੈਗਾ। ਇੰਨੀ ਕੁ ਹਰੇਕ ਬੰਦਾ ਸਮਰੱਥਾ ਰੱਖਦਾ ਕਿ ਕਮਾ ਕੇ ਆਪਣੇ ਬੱਚਿਆਂ ਨੂੰ ਖਵਾ ਸਕਦਾ ਹੈਗਾ। ਇੰਨਾ ਵੀ ਪੰਜਾਬ ਦਾ ਪੰਜਾਬੀ ਬੰਦਾ ਇੰਨਾ ਵੀ ਉਹ ਹੈ ਨਹੀਂ ਕਿ ਜਿਹੜਾ ਕਮਾ ਕੇ ਆਪਦੇ ਪਰਿਵਾਰ ਨੂੰ ਨਾ ਖਵਾ ਸਕੇ। ਇਹ ਕੌਮ ਤਾਂ ਮੰਨ ਲਾ ਵੀ ਇਕੱਲਾ ਪੰਜਾਬ ਇਹਨਾਂ ਤਿੰਨ ਹੋਰ ਸਟੇਟਾਂ ਨੂੰ ਖਵਾ ਸਕਦਾ ਅਤੇ ਆਪਦਾ ਤਾਂ ਕਿਉਂ ਨਹੀਂ। ਆਹ ਹੁਣ ਪਿੱਛੇ ਜੇ ਆਪਾਂ ਦੇਖਿਆ ਹੀ ਹੈ।
ਬਾਈ ਨਿਤਿਨ ਜੀ, ਵਿਊ ਵੂ ਵਾਲਾ ਆਪਾਂ ਨੂੰ ਕੋਈ ਉਹ ਨਹੀਂ ਗਾ ਇੰਨਾ ਵੀ ਘੱਟ ਹੋਣ ਚਾਹੇ ਵੱਧ ਹੋਣ, ਪਰ ਆਪਾਂ ਨੂੰ ਜਿਹੜੀ ਗੱਲ ਤੁਹਾਡੇ ਨਾਲ ਦਿਲ ਖੋਲ੍ਹ ਕੇ ਗੱਲ ਕਰ ਲੈਂਦੇ ਹਾਂ ਨਾ, ਮਨ ਨੂੰ ਬਹੁਤ ਸਕੂਨ ਮਿਲਦਾ ਗਾ। ਕੋਈ ਆਪਾਂ ਨੂੰ ਇੰਨਾ ਵਿਊ ਵੂਆਂ ਵਾਲਾ ਵੀ ਕੋਈ ਐਡਾ ਹੈ ਨਹੀਂ ਗਾ, ਮਹਾਰਾਜ ਦਾ ਦਿੱਤਾ ਆਪਣੇ ਕੋਲ ਸਭ ਕੁਛ ਹੈ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਸੋਹਣੀ ਜਾਇਦਾਦ ਹੈਗੀ, ਵਧੀਆ ਦੋ ਪੁੱਤਰ ਹੈਗੇ, ਇੱਕ ਬੇਟਾ ਜੀ ਬਾਹਰ ਹੈ, ਇੱਕ ਇੱਥੇ ਹੈ। ਵਧੀਆ ਸਾਰਾ ਕੁਛ ਸੈੱਟ ਹੈ ਕੰਮ। ਅਤੇ ਇਹ ਤਾਂ ਬਸ ਇੰਨਾ ਕੁ ਭਰਾਵੋ ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅਤੇ ਬਾਈ ਜੀ, 2 ਕੁ ਮਿੰਟ ਵਾਸਤੇ ਆਵਾਜ਼ ਰੋਕਦਾ, ਇੱਧਰ ਆਵਾਜ਼ਾਂ ਹੋਰ ਆਈ ਜਾਂਦੀਆਂ ਸੀਗੀਆਂ। ਪਲੀਜ਼ 2 ਕੁ ਮਿੰਟ ਹੀ ਬਸ ਉਹ ਕਰ ਦਾਂਗੇ ਜੇ ਲੋੜ ਪਈ ਤਾਂ। ਹਾਂ ਬਾਈ ਜੀ, ਉਹ ਵੀਹਾਂ ਵੂਹਾਂ ਵਾਲਾ ਤੁਹਾਨੂੰ ਮੈਂ ਦੱਸੀ ਜਾਂਦਾ ਵੀ ਆਪਾਂ ਨੂੰ ਕੋਈ ਉਹ ਨਹੀਂ ਗਾ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਸਾਰਾ ਕੁਛ ਕੰਮ। ਪਰ ਇਹ ਤਾਂ ਹੁਣ ਥੋੜ੍ਹਾ ਜਿਹਾ ਵੀ ਜਿਵੇਂ ਹੁਣ ਸੁਭਾਅ ਜਿਹਾ ਪੈ ਜਾਂਦਾ ਗਾ ਵੀ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ ਅਤੇ ਇੰਨੇ ਨਾਲ ਮਨ ਹੌਲਾ ਜਿਹਾ ਹੋ ਜਾਂਦਾ ਗਾ। ਹੋਰ ਕੋਈ ਐਡੀ ਕੋਈ ਉਹ ਨਹੀਂ ਗਾ। ਬਾਕੀ ਤੁਹਾਡਾ ਪਿਆਰ ਚਾਹੀਦਾ ਅਤੇ ਵਾਧੂ ਆਪਣੇ ਲਈ। ਹਿੰਮਤ ਵਾਹਿਗੁਰੂ ਦੀ ਕਿਰਪਾ ਦੀ ਉਹ ਆ ਬਾਈ ਜੀ, ਸਭ ਕੁਛ ਠੀਕ ਠਾਕ ਆ, ਵਧੀਆ। ਪਰ ਦੁੱਖ ਕਮੀ ਤਾਂ ਉਦੋਂ ਲੱਗਦੀ ਹੈ ਭਰਾਵੋ ਜਦੋਂ ਇਹੋ ਜਿਹਾ ਵੀਡੀਓ ਮੰਨ ਲਾ ਵੇਹਣੇ ਆ ਕਰਦੇ ਹੈਗੇ ਵੀ ਅੱਜ ਫਲਾਨੇ ਥਾਂ ਨੌਜਵਾਨ ਦਾ ਹੋ ਗਿਆ, ਫਲਾਨੇ ਥਾਂ ਮੌਤ ਹੋ ਗਈ। ਅਤੇ ਅੱਛਾ ਭਰਾ ਮੇਰੇ, ਇੱਧਰ ਹੋਰ ਆਵਾਜ਼ਾਂ ਆਉਣ ਲੱਗ ਗਈਆਂ। ਫੇਰ ਤੁਹਾਡੇ ਨਾਲ ਕੱਲ੍ਹ ਨੂੰ ਗੱਲਬਾਤ ਕਰਦੇ ਹਾਂ। ਜੀਅ ਤਾਂ ਨਹੀਂ ਕਰਦਾ ਜਾਣ ਨੂੰ ਵੀ ਭਰਾ ਵਧੀਆ ਜੁੜੇ ਹੋਏ ਆ ਯਾਰ, ਗੱਲਾਂ ਬਾਤਾਂ ਕਰਦੇ ਹੈਗੇ। ਅਤੇ ਪਰ ਮਜਬੂਰੀ ਆ ਥੋੜ੍ਹੀ ਜਿਹੀ, ਕਈ ਵਾਰੀ ਮੁੜ ਕੇ YouTube ਬੰਦ ਕਰ ਦਿੰਦਾ ਹੈਗਾ ਜੇ ਕੋਈ ਹੋਰ ਆ ਜਾਂਦਾ ਵਿੱਚੋਂ। ਅਤੇ ਥੋੜ੍ਹਾ ਜਿਹਾ ਬਸ ਹਰ ਰੋਜ਼ ਹੀ ਆਪਾਂ ਇਸ ਕੁ ਵੇਲੇ ਮੰਨ ਲਾ ਵੀ ਇਹ ਤੋਂ ਘੰਟਾ ਪਹਿਲਾਂ 4 ਕੁ ਵਜੇ ਜ਼ਰੂਰ ਮੰਨ ਲਾ ਘੰਟਾ ਲਾਇਆ ਕਰਾਂਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ। ਅਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਮਿਹਰ ਕਰੂਗਾ। ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਹੋ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰਦਾਰ ਜੀ, ਥੋੜ੍ਹੀ ਕਿਰਪਾ ਮੁਝ ਪਰ ਵੀ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ ਹਾਂ, ਕਰ ਲੈਣਾ ਨਿਤਿਨ ਜੀ ਤੁਸੀਂ, ਆਪਾਂ ਐਂ ਰਲ ਮਿਲ ਕੇ ਭਰਾ ਮੇਰੇ ਕਰੂਗੇ ਇੱਕ ਦੂਜੇ ਨੂੰ ਵਧੀਆ ਚੈਨਲ ਉਹ ਕਰਕੇ। ਅਤੇ ਤੁਸੀਂ ਉਹ ਕਰ ਦਿਓ, ਮੈਂ ਕਰ ਲੈਣਾ ਗਾ। ਅਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਤੁਹਾਨੂੰ ਮੰਨ ਲਾ ਵੀ 4 ਵਜੇ ਆਪਾਂ ਫੇਰ ਲਾਈਵ ਹੋਵਾਂਗੇ। ਅਤੇ ਤੁਹਾਡਾ ਚੈਨਲ ਜ਼ਰੂਰ ਇਸੇ, ਤੁਹਾਡਾ ਚੈਨਲ ਮੰਨ ਲਾ ਇਸੇ ਨਾਂ 'ਤੇ ਆ, ਇਸੇ 'ਤੇ ਕਰ ਲਾਂਗੇ ਆਪਾਂ। ਨਿਤਿਨ ਨੀਤਨ ਤੇ ਠੀਕ ਆ ਬਾਈ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਮਿਹਰ ਕਰੂਗਾ।